ਸਾਡੇ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਾਈਵ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੈਨਸ਼ਨ ਦੀ ਦਿਆਂਗੇ। ਅੱਜ 27 ਨਵੰਬਰ ਨੂੰ ਪੈਨਸ਼ਨ ਕਿਸੇ ਜ਼ਿਲ੍ਹੇ ਦੇ ਵਿੱਚ ਜਾਰੀ ਹੋਈ ਹੈ ਜਾਂ ਨਹੀਂ ਹੋਈ ਹੈ, ਬੀਤੀ ਰਾਤ ਤੋਂ ਲੈ ਕੇ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। 27 ਨਵੰਬਰ 2025, ਦਿਨ ਵੀਰਵਾਰ, ਵਰਕਿੰਗ ਡੇ ਹੈ, ਛੁੱਟੀ ਕੋਈ ਨਹੀਂ ਅੱਜ। ਤੇ ਸਵੇਰ ਦੇ 9 ਵਜੇ ਤੱਕ ਸਾਨੂੰ ਜੋ ਸੂਚਨਾਵਾਂ, ਅਪਡੇਟਸ ਮਿਲ ਰਹੀਆਂ ਨੇ ਕਿ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਹਾਲੇ ਪੈਨਸ਼ਨ ਜਾਰੀ ਹੋਣ ਦੀ ਕੋਈ ਸੂਚਨਾ ਨਹੀਂ ਹੈ ਤੇ ਨਾ ਹੀ ਕਿਸੇ ਨਵੇਂ ਜ਼ਿਲ੍ਹੇ ਦੇ ਵਿੱਚ ਕੋਈ ਬਿੱਲ ਪਾਸ ਹੋਣ ਦੀ ਸੂਚਨਾ ਹੈ। ਸੋ ਬੀਤੇ ਲਗਭਗ 10 ਦਿਨ ਹੋ ਚੱਲੇ ਆ, 10 ਤੋਂ ਉੱਪਰ ਦਿਨ ਹੋ ਚੱਲੇ ਆ, 12-13 ਦਿਨ ਪਹਿਲਾਂ ਪੈਨਸ਼ਨਾਂ ਜਾਰੀ ਹੋਈਆਂ ਸੀ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹੋਈਆਂ ਸੀ। ਸੋ ਇੱਕ ਵੱਡਾ ਫਰਕ, ਵੱਡਾ ਗੈਪ ਹੈ ਜਿਹੜਾ ਪੈ ਚੁੱਕਿਆ ਹੈ। ਪੰਜਾਬ ਸਰਕਾਰ ਨੂੰ ਵੀ ਹੁਣ ਇਹ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਨੇ ਵੱਖ-ਵੱਖ ਜਥੇਬੰਦੀਆਂ ਵੱਲੋਂ ਕਿ ਇਸ ਵਾਰ ਪੈਨਸ਼ਨ ਇੰਨੀ ਲੇਟ ਕਿਉਂ ਹੋ ਰਹੀ ਹੈ। ਨਵੰਬਰ ਮਹੀਨਾ ਜਾਣ 'ਤੇ ਹੈ, 3-4 ਦਿਨ ਬਾਕੀ ਰਹਿ ਗਏ ਹੈ ਤੇ ਇਹਨਾਂ 3-4 ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਣਗੀਆਂ ਜਾਂ ਨਹੀਂ ਹੋਣਗੀਆਂ, ਇਹ ਸਵਾਲ ਹੈ ਜਿਹੜੇ ਪੁੱਛੇ ਜਾ ਰਹੇ ਆ। ਸੋ ਉੱਥੇ ਹੀ ਜੇਕਰ ਆਪਾਂ ਬੈਂਕਾਂ ਦੀ ਗੱਲ ਕਰਦੇ ਹਾਂ, ਸੋ ਬੈਂਕਾਂ ਦੇ ਬਾਹਰ ਜਿਹੜੀਆਂ ਹਾਲੇ ਲੰਮੀਆਂ ਕਤਾਰਾਂ ਵੇਖਣ ਨੂੰ ਮਿਲਦੀਆਂ ਨੇ ਬਜ਼ੁਰਗਾਂ ਦੀਆਂ। ਬਜ਼ੁਰਗਾਂ ਨੂੰ ਕਿਉਂਕਿ ਇੰਨੀ ਜਿਹੜਾ ਇਹਨਾਂ ਨਹੀਂ ਪਤਾ ਹੁੰਦਾ ਕਿ ਕਿਹੜੇ ਦਿਨਾਂ ਦੇ ਵਿੱਚ, ਉਹਨਾਂ ਨੂੰ ਇਹੀ ਅੰਦਾਜ਼ਾ ਹੁੰਦਾ ਕਿ ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਂਦੀਆਂ ਨੇ ਤੇ ਇਸ ਕਰਕੇ ਬਜ਼ੁਰਗ ਜਿਹੜੇ ਨੇ ਕਾਫੀ ਖੱਜਲ ਖੁਆਰ ਹੋ ਰਹੇ ਨੇ। ਬੈਂਕਾਂ ਦੇ ਵਿੱਚ ਕਾਫੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਣੇ ਜਿਹੜੀ ਪਾਸਬੁੱਕ ਲੈ ਕੇ ਜਾਂਦੇ ਨੇ ਤੇ ਬੈਂਕ ਵੱਲੋਂ ਇਹ ਜਵਾਬ ਹੁੰਦਾ ਕਿ ਹਾਲੇ ਪੈਨਸ਼ਨ ਹੈ ਜਿਹੜੀ ਜਾਰੀ ਨਹੀਂ ਕੀਤੀ ਗਈ ਪੰਜਾਬ ਸਰਕਾਰ ਵੱਲੋਂ। ਸੋ ਵੱਡਾ ਕਹਿ ਦੇ ਕਿ ਇਹ ਜਿਹੜੀ ਖੱਜਲ ਖੁਆਰੀ ਹੈ ਬਜ਼ੁਰਗਾਂ ਨੂੰ ਬਹੁਤ ਤੰਗ ਕਰ ਰਹੀ ਹੈ ਤੇ ਵਿਸ਼ੇਸ਼ ਤੌਰ 'ਤੇ ਬਜ਼ੁਰਗ ਇਹਦੀ ਖੱਜਲ ਖੁਆਰੀ ਦਾ ਸ਼ਿਕਾਰ ਹੋ ਰਹੇ ਆ। ਉੱਥੇ ਹੀ ਹੈਂਡੀਕੈਪ ਭੈਣ ਭਰਾ, ਉੱਥੇ ਜਿਹੜੀਆਂ ਭੈਣਾਂ ਦੇ ਜਿਹੜੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਦੇ ਵੀ ਘਰ ਦੇ ਗੁਜ਼ਾਰੇ ਜਿਹੜੇ ਆ ਪੈਨਸ਼ਨ ਦੇ ਸਿਰ 'ਤੇ ਚੱਲਦੇ ਆ ਤੇ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਅੱਜ ਦੇ ਟਾਈਮ ਦੇ ਵਿੱਚ ਕਰਨਾ ਪੈ ਰਿਹਾ। ਜਿੱਥੇ ਪੈਨਸ਼ਨ 15 ਦਿਨ ਤੋਂ ਪਹਿਲਾਂ ਜਾਰੀ ਹੋ ਜਾਂਦੀ ਸੀ, ਅੱਜ 27 ਨਵੰਬਰ ਹੋ ਚੁੱਕੀ ਹੈ ਤੇ ਪੈਨਸ਼ਨ ਅੱਜ ਦੀ ਤਰੀਕ ਦੇ ਵਿੱਚ ਵੀ ਜਾਰੀ ਨਹੀਂ ਕੀਤੀ ਗਈ। 6-7 ਜ਼ਿਲ੍ਹਿਆਂ ਨੂੰ ਛੱਡ ਦਈਏ ਤਾਂ ਵੱਡੇ ਜ਼ਿਲ੍ਹੇ ਹਾਲੇ ਰਹਿੰਦੇ ਆ, ਘੱਟੋ ਘੱਟ 17-18 ਜ਼ਿਲ੍ਹੇ, 16-17 ਜ਼ਿਲ੍ਹੇ ਜਿਹੜੇ ਰਹਿੰਦੇ ਆ ਜਿੱਥੇ ਪੈਨਸ਼ਨਾਂ ਹਾਲੇ ਜਾਰੀ ਨਹੀਂ ਹੋਈਆਂ। ਸੋ ਇਹ ਮੁੱਖ ਜ਼ਿਲ੍ਹੇ ਆ ਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਪੈਨਸ਼ਨਾਂ ਜਲਦ ਜਾਰੀ ਹੋਣ, ਇੱਦਾਂ ਦੀ ਉਮੀਦ ਕਰਦੇ ਹਾਂ। ਤੇ ਬਾਕੀ ਜੋ ਅਪਡੇਟ ਸਾਨੂੰ ਮਿਲਦੀਆਂ ਰਹਿਣਗੀਆਂ, ਉਹਦੇ ਆਧਾਰ 'ਤੇ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਹਾਂਗੇ। ਜਿਹੜੇ ਇਹ ਕਹਿ ਰਹੇ ਆ ਕਿ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਕਾਫੀ ਖਬਰਾਂ ਇੱਦਾਂ ਦੀਆਂ ਚੱਲਦੀਆਂ, ਲੁਧਿਆਣੇ ਦੇ ਵਿੱਚ, ਬਠਿੰਡਾ, ਸੰਗਰੂਰ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਗਈਆਂ, ਬਿੱਲ ਪਾਸ ਹੋ ਗਏ। ਬਿਲਕੁਲ ਗਲਤ, ਬਿਲਕੁਲ ਫੇਕ ਖਬਰਾਂ। ਉਹਦੀ ਤੁਹਾਨੂੰ ਸਟੀਕ ਅਪਡੇਟ ਦਿਆਂਗੇ ਜਦੋਂ ਬਿੱਲ ਪਾਸ ਹੋਣ ਦੀ ਸਾਨੂੰ ਕੋਈ ਸੂਚਨਾ ਆਈ। ਫੰਡ ਰਿਲੀਜ਼ ਹੋਣਗੇ, ਬਿੱਲ ਪਾਸ ਹੋਣਗੇ, ਨਾਲ ਦੇ ਨਾਲ ਪੈਨਸ਼ਨਾਂ ਨੇਪਰੇ ਚਾੜ੍ਹਨ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ। ਹਾਲੇ ਬਿੱਲ ਨਹੀਂ ਪਾਸ ਹੋਏ, ਨਾ ਪੈਨਸ਼ਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਈਆਂ ਨੇ। ਅੱਜ ਦੀ ਤਰੀਕ ਦੇ ਵਿੱਚ ਵੀ ਦੇਖਦੇ ਹਾਂ, ਜੇਕਰ ਕੋਈ ਅਪਡੇਟ ਸਾਨੂੰ ਆਉਂਦੀ ਹੈ ਤੇ ਸ਼ਾਮ ਦੀ ਵੀਡੀਓ ਦੇ ਵਿੱਚ ਲਾਈਵ ਆ ਕੇ ਤੁਹਾਨੂੰ ਦੱਸਾਂਗੇ। ਜੇਕਰ ਦੁਪਹਿਰ ਦੇ ਟਾਈਮ ਵੇਲੇ ਕਿਸੇ ਜ਼ਿਲ੍ਹੇ ਦੇ ਵਿੱਚ ਬਿੱਲ ਪਾਸ ਹੁੰਦੇ ਨੇ, ਉਸੇ ਵੇਲੇ ਲਾਈਵ ਆ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਜਾਂ ਫਿਰ ਪੋਸਟ ਪਾ ਕੇ ਤੁਹਾਨੂੰ ਜਾਣਕਾਰੀ ਜਿਹੜੀ ਹੈ ਦਿੱਤੀ ਜਾਵੇਗੀ। 1500 ਰੁਪਈਆ ਪੈਨਸ਼ਨਾਂ ਆਉਣਗੀਆਂ, ਇਹ ਅਸੀਂ ਰੋਜ਼ਾਨਾ ਤੁਹਾਨੂੰ ਅਪਡੇਟ ਦਿੰਦੇ ਰਹਿੰਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਵੀ ਪੈਨਸ਼ਨ ਦੇ ਵਿੱਚ ਕੋਈ ਫਿਲਹਾਲ ਵਾਧਾ 2500 ਵਾਲਾ ਕੋਈ ਇੱਦਾਂ ਦਾ ਬਿਆਨ, ਕੋਈ ਲੈਟਰ ਜਾਰੀ ਨਹੀਂ ਹੋਇਆ। ਸੋ 1500 ਰੁਪਈਆ ਪੈਨਸ਼ਨਾਂ ਆਉਣਗੀਆਂ ਜੀ। ਧੰਨਵਾਦ। ਜੇਕਰ ਤੁਹਾਡਾ ਕੋਈ ਕੁਐਸਚਨ, ਸਵਾਲ ਹੈ, ਕਮੈਂਟ ਦੇ ਵਿੱਚ ਪੁੱਛ ਸਕਦੇ ਆ, ਤਾਂ ਤੁਹਾਨੂੰ ਜਵਾਬ ਜਿਹੜਾ ਅਸੀਂ ਦੇਣ ਲਈ ਵੀ ਨੂੰ ਵਾਧੇ ਹਾਂ। ਧੰਨਵਾਦ।